ਕਿਸਾਨੀ ਅੰਦੋਲਨ ਦੋ ਦੇ ਦੌਰਾਨ ਖਨੌਰੀ ਬਾਰਡਰ ਤੇ ਮਾਰੇ ਗਏ ਕਿਸਾਨ shubhkaran singh ਨੂੰ ਕੌਣ ਨਹੀਂ ਜਾਣਦਾ। ਜਦੋਂ ਇਹ ਘਟਨਾ ਵਾਪਰੀ ਸੀ, ਪੰਜਾਬ ਦੀ ਹਰ ਅੱਖ ਨਮ ਸੀ, ਕਿਉਂਕਿ ਅਸੀਂ ਪਹਿਲਾਂ ਹੱਲੇ ਜਿਹੜੇ ਪਹਿਲਾਂ ਕਿਸਾਨੀ ਅੰਦੋਲਨ ਵੇਲੇ ਸੱਤ ਸੌ ਦੇ ਕਰੀਬ ਕਿਸਾਨ ਸ਼ਹੀਦ ਹੋਏ ਸਨ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਹੋਰ ਸ਼ਹੀਦੀਆਂ ਹੋਣੀਆਂ, ਹੋਰ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ ਸਨ ਕਿਸਾਨੀ ਪ੍ਰੋਟੈਸਟ ਦੋ ਦੇ ਦੌਰਾਨ। ਮੰਗ ਉੱਠੀ ਸੀ ਕਿ shubhkaran singh ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਮਿਲਣਾ ਚਾਹੀਦਾ ਹੈ, ਪਰਿਵਾਰ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਜਿਸ ਦੇ ਚਲਦੇ ਕਿਸਾਨੀ ਜਥੇਬੰਦੀਆਂ ਵੱਲੋਂ ਬਹੁਤ ਜ਼ਿਆਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਰੋਸ ਵੀ ਜਤਾਇਆ ਜਾਂਦਾ ਹੈ ਅਤੇ ਨਾਲ ਦੇ ਨਾਲ ਮੁੱਖ ਮੰਤਰੀ ਭਗਵਾਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅੱਗੇ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਪਰਿਵਾਰ ਨੂੰ ਕੁਝ ਮੁਆਵਜ਼ਾ ਅਤੇ ਇੱਕ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਤੇ ਉਹ ਦਿਨ ਆ ਚੁੱਕਿਆ ਹੈ। ਤੁਸੀਂ ਤਸਵੀਰ ਵੇਖ ਸਕਦੇ ਹੋ ਕਿ ਕਿਵੇਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣੀ ਪਹੁੰਚੇ ਨੇ shubhkaran singh ਦੇ ਪਰਿਵਾਰ ਨਾਲ ਮਿਲਣ, ਨਾਲ ਦੇ ਨਾਲ ਇੱਕ ਕਰੋੜ ਦਾ ਚੈੱਕ ਫੜਾਇਆ ਤੇ ਨਾਲ ਦੇ ਨਾਲ ਪਰਿਵਾਰ ਵਿੱਚ ਇੱਕ ਜੀ ਨੂੰ ਸਰਕਾਰੀ ਨੌਕਰੀ ਦਾ ਵੀ ਵਾਅਦਾ ਕੀਤਾ, ਨਿਯੁਕਤੀ ਪੱਤਰ ਯਾਨੀ ਅਪਾਇੰਟਮੈਂਟ ਲੈਟਰ ਜਿਹੜਾ ਹੈ ਉਹ ਦੇ ਦਿੱਤਾ ਹੈ। ਇਸ ਵਿੱਚ ਘਟਨਾ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ ਘਟਨਾ ਕਿਉਂ ਵਾਪਰਦੀ ਹੈ ਤੇ ਘਟਨਾ ਦੇ ਵਾਪਰਨ ਪਿੱਛੇ ਕਿਹੜੇ ਹਾਲਾਤ ਬਣਦੇ ਨੇ। ਕਿਸਾਨੀ ਅੰਦੋਲਨ ਦੋ ਸ਼ੁਰੂ ਹੁੰਦਾ ਹੈ ਤੇਰਾਂ ਫਰਵਰੀ ਦਾ ਉਹ ਦਿਨ, ਜਦੋਂ ਦੋਵਾਂ ਪਾਸਿਓਂ ਦੋਵਾਂ ਪਾਸੇ ਕਿਵੇਂ ਇੱਕ ਪਾਸੇ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਕਿਸਾਨ ਵੀਰ, ਕਿਸਾਨ ਤੇ ਮਜ਼ਦੂਰ ਬੈਠੇ ਹੁੰਦੇ ਨੇ। ਕੋਸ਼ਿਸ਼ ਹੁੰਦੀ ਹੈ ਕਿ ਦਿੱਲੀ ਵੱਲ ਕੂਚ ਕੀਤਾ ਜਾਵੇ, ਦਿੱਲੀ ਵੱਲ ਅੱਗੇ ਵਧਿਆ ਜਾਵੇ ਤਾਂ ਕਿ ਉੱਥੇ ਜਾ ਕੇ ਐਮਐਸਪੀ ਦੇ ਕਾਨੂੰਨ ਦੀ ਮੰਗ ਦੇ ਮੰਗ ਰੱਖਦੇ ਹੋਏ ਕਿਸਾਨ ਸਰਕਾਰ ਅੱਗੇ ਮੰਗ ਰੱਖੀ ਜਾ ਸਕੇ ਤੇ ਨਾਲ ਦੇ ਨਾਲ ਇਹ ਸੋਚਿਆ ਜਾ ਸਕੇ ਕਿ ਹੁਣ ਕਿਸਾਨਾਂ ਦੀ ਮੰਗ ਸਰਕਾਰ ਵੱਲੋਂ ਕਦੋਂ ਪੂਰੀ ਹੁੰਦੀ ਹੈ। ਜਿਵੇਂ ਪਹਿਲਾਂ ਧਰਨਾ ਲੱਗਿਆ ਸੀ, ਇੱਕ ਵਾਰ ਫਿਰ ਧਰਨਾ ਲੱਗੇ, ਪਰ ਸਰਕਾਰ ਸ਼ਾਇਦ ਐਤਕੀ ਸਮਝ ਗਈ ਸੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੀ ਇੰਡੀਆ ਪਾਕਿਸਤਾਨ ਵਰਗਾ ਮਾਹੌਲ ਬਣਾ ਦਿੱਤਾ ਸੀਗਾ। ਦੂਜੇ ਪਾਸੇ ਹਰਿਆਣਾ ਪੁਲਿਸ ਦੇ ਜਵਾਨ ਸੀਗੇ, ਆਰਮੀ ਤੱਕ ਖੜੀ ਕਰ ਦਿੱਤੀ ਸੀਗੀ, ਕੰਡੇ ਵਾਲੀ ਤਾਰਾਂ ਲਾਤੀਆਂ ਸੀਗੀਆਂ, ਬੈਰੀਕੇਡ ਲਾਤੇ ਸੀਗੇ, ਪੂਰੇ ਤਰੀਕੇ ਨਾਲ ਐਵੇਂ ਮਾਹੌਲ ਬਣਾਤਾ ਸੀਗਾ ਜਿਵੇਂ ਕੋਈ ਜੰਗ ਦਾ ਮਾਹੌਲ ਹੈ। ਉਸੇ ਮਾਹੌਲ ਵਿੱਚ ਰਬੜ ਦੀਆਂ ਗੋਲੀਆਂ ਚੱਲੀਆਂ ਸਨ। ਹੁਣ ਰਬੜ ਦੀ ਗੋਲੀਆਂ ਕਿਹਨੇ ਚਲਾਈ, ਕਿਹਦੇ ਵੱਲੋਂ ਚੱਲੀ, ਹੁਣ ਇਹ ਤਾਂ ਅਸੀਂ ਮੰਨ ਨਹੀਂ ਸਕਦੇ ਕਿ ਕੀ ਕਿਸਾਨਾਂ ਵੱਲੋਂ ਰਿਟੈਲੀਏਟ ਨਹੀਂ ਕੀਤਾ ਗਿਆ ਹੋਣਾ। ਕਈ ਕਿਸਾਨਾਂ ਵੱਲੋਂ ਵੀ ਜ਼ੋਰ ਅਜ਼ਮਾਇਸ਼ ਦਿਖਾਈ ਗਈ ਜਦੋਂ ਅੱਗੇ ਜਾਂਦੇ ਸੀ ਟਰੈਕਟਰ ਲੈ ਕੇ ਤਾਂ ਕਿ ਉਸ ਬੈਰੀਕੇਡ ਨੂੰ ਪੱਟਿਆ ਜਾ ਸਕੇ, ਕਿਸਾਨਾਂ ਵੱਲੋਂ ਵੀ ਅੱਗੇ ਜਾਇਆ ਜਾਂਦਾ ਸੀਗਾ। ਤਾਂ ਉਸ ਦੇ ਜਵਾਬ ਵਿੱਚ ਹਰਿਆਣਾ ਪੁਲਿਸ ਦੇ ਜਵਾਨਾਂ ਵੱਲੋਂ ਫਾਇਰਿੰਗ ਹੋਈ, ਰਬਰ ਪੈਲੇਟ ਦੀ, ਰਬਰ ਦੀਆਂ ਗੋਲੀਆਂ ਚੱਲੀਆਂ, ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਤੁਸੀਂ ਵੇਖਿਆ ਹੋਣਾ ਸਾਡੇ ਚੈਨਲ ਤੇ ਕਿ ਜਦੋਂ ਕਿਸਾਨੀ ਅੰਦੋਲਨ ਦੌਰਾਨ ਅਸੀਂ ਕਵਰ ਕਰਦੇ ਸਨ ਉੱਥੇ ਤੇ ਕਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਦੇ ਦੌਰਾਨ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਸਨ, ਰਬਰ ਦੀਆਂ ਗੋਲੀਆਂ ਚੱਕ ਚੱਕ ਕੇ ਤੁਹਾਨੂੰ ਦਿਖਾਈਆਂ। ਕਿਹਾ ਗਿਆ ਕਿ ਉਹਨਾਂ ਚੋਂ ਹੀ ਰਬਰ ਦੀ ਗੋਲੀ shubhkaran singh ਦੇ ਸਿਰ ਤੇ ਜਾ ਕੇ ਵੱਜੀ ਪਿਛਲੇ ਪਾਸੇ, ਜਿਸ ਕਰਕੇ ਉਸ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਕਿਸਾਨੀ ਮੌਤਾਂ ਹੋਈਆਂ, ਹਰਿਆਣਾ ਪੁਲਿਸ ਦੇ ਕਈ ਜਵਾਨ ਵੀ ਉਸ ਵੇਲੇ ਜ਼ਖਮੀ ਹੋਏ ਤੇ ਇਸ ਪੂਰੇ ਮੁੱਦੇ ਨੂੰ ਲੈ ਕੇ ਚੀਜ਼ ਉਠਾਈ ਗਈ ਕਿ ਕਿਉਂ ਗੋਲੀ ਚਲਾਈ ਗਈ, ਕਿਉਂਕਿ ਜਦੋਂ shubhkaran singh ਦਾ ਪੋਸਟਮਾਰਟਮ ਹੋਇਆ ਪਤਾ ਚੱਲਿਆ ਕਿ ਉਸਦੇ ਸਿਰ ਵਿੱਚ ਕੁਝ ਮੈਟਲ ਦੇ, ਕੁਝ ਲੋਹੇ ਦੇ ਟੁਕੜੇ ਲੱਭੇ, ਟੋਟੇ ਲੱਭੇ ਗਏ, ਪਾਇਆ ਗਿਆ ਕਿ ਲੋਹੇ ਦੇ ਟੋਟੇ ਉਸ ਦੇ ਸਿਰ ਵਿੱਚ ਪਾਏ ਗਏ ਨੇ। ਹੁਣ ਜੇਕਰ ਗੋਲੀ ਰਬੜ ਦੀ ਮਾੜੀ ਮਾਰੀ ਗਈ ਹੈ ਤਾਂ ਉਹ ਲੋਹਾ ਕਿੱਥੋਂ ਆ ਗਿਆ, ਇਸ ਤੇ ਵੀ ਸਵਾਲ ਉੱਠੀ। ਸਿੱਟ ਨੇ ਜਾਂਚ ਕੀਤੀ, ਹਾਲੇ ਤੱਕ ਉਸ ਜਾਂਚ ਦਾ ਨਤੀਜਾ ਨਹੀਂ ਆਇਆ। ਹਾਲਾਂਕਿ ਹਰਿਆਣਾ ਦੀ ਹਾਲਾਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਜ਼ਰੂਰ ਕਹਿ ਦਿੱਤਾ ਸੀਗਾ ਕਿ ਸਰਕਾਰ ਵੱਲੋਂ ਵੀ ਧੱਕਾ ਕੀਤਾ ਗਿਆ ਹੈ ਤੇ ਨਾਲ ਦੇ ਨਾਲ ਗੋਲੀ ਚਲਾਉਣ ਦੇ, ਚਾਹੇ ਉਹ ਰਬੜ ਪੈਲੇਟ ਕਿਉਂ ਨਾ ਹੋਵੇ, ਰਬੜ ਦੀ ਗੋਲੀ ਕਿਉਂ ਨਾ ਹੋਵੇ, ਅਥਰੂ ਗੈਸ ਦੇ ਗੋਲੇ ਕਿਉਂ ਨਾ ਹੋਣ, ਸਰਕਾਰ ਨੂੰ ਇਹਨਾਂ ਦੇ ਇਹ ਹੁਕਮ ਦੇਣ ਵਾ ਇਹ ਹੁਕਮ ਕਿਉਂ ਦਿੱਤੇ ਗਏ, ਇਸ ਤੇ ਵੀ ਜਾਂਚ ਹੋਣੀ ਚਾਹੀਦੀ ਹੈ। ਤਾਂ ਆਖਿਰਕਾਰ ਇਸ ਪੂਰੀ ਮੁੱਦੇ ਨੂੰ ਲੈ ਕੇ ਪੰਜਾਬ ਦੀ ਕਈ ਜਥੇਬੰਦੀਆਂ ਇਹ ਚਾਹੁੰਦੀਆਂ ਸਨ ਕਿ ਪੰਜਾਬ ਸਰਕਾਰ ਮੁਆਵਜ਼ਾ ਦੇਵੇ ਕਿ shubhkaran singh ਦੇ ਪਰਿਵਾਰ ਨੂੰ, ਤੇ ਮੁਆਵਜ਼ਾ ਮਿਲਿਆ। ਬਹੁਤ ਸੰਘਰਸ਼ ਕਰਨਾ ਪਿਆ ਕਿਉਂਕਿ ਫਰਵਰੀ ਦੀ ਮਹੀਨੇ ਦੀ ਗੱਲ ਕਰੀਏ, ਹੁਣ ਜੁਲਾਈ ਹੋ ਗਿਆ, ਸਮਾਂ ਬਹੁਤ ਲੰਘ ਗਿਆ। ਪਰਿਵਾਰ ਤੇ ਵੀ ਦੁੱਖਾਂ ਦਾ ਪਹਾੜ ਉਸ ਵੇਲੇ ਟੁੱਟਿਆ ਸੀਗਾ, ਪਰ ਇਸ ਪੈਸੇ ਦੇ ਆਉਣ ਦੇ ਨਾਲ ਜੀ ਤਾਂ ਹਾਲਾਂਕਿ ਵਾਪਸ ਨਹੀਂ ਆਉਣ ਲੱਗਾ, ਜਿਹੜਾ ਜੀ ਇੱਕ ਵਾਰ ਚੱਲ ਗਿਆ ਉਸਨੇ ਤਾਂ ਵਾਪਸ ਨਹੀਂ ਆਉਣਾ, ਪਰ ਇਸ ਪੈਸੇ ਦੇ ਨਾਲ ਜਿਹੜੀ ਫਾਈਨੈਂਸ਼ੀਅਲ ਤੰਗੀ, ਜਿਹੜੀ ਆਰਥਿਕ ਤੰਗੀ ਤੋਂ ਪਰਿਵਾਰ ਗੁਜ਼ਰ ਰਿਹਾ ਹੋਣਾ, ਉਹ ਆਰਥਿਕ ਤੰਗੀ ਠੀਕ ਹੋ ਸਕਦੀ ਹੈ ਤੇ ਨਾਲ ਦੇ ਨਾਲ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਮਿਲੇਗੀ ਤੇ ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਨੇ, ਆਉਣ ਵਾਲਾ ਸਮਾਂ ਵੀ ਉਹ ਪਰਿਵਾਰ ਦਾ ਸੌਖਾ ਹੋ ਜਾਏਗਾ। ਤਾਂ ਮੁੱਖ ਮੰਤਰੀ ਪੰਜਾਬ bhagwant mann ਨੇ ਆਪਣਾ ਵਾਅਦਾ ਪੂਰਾ ਕੀਤਾ ਹੈ। ਕਿਸਾਨ ਸ਼ੁਭਕਰਨ, ਸ਼ਹੀਦ ਕਿਸਾਨ ਸ਼ੁਭਕਰਨ ਜਿਹੜਾ ਖਨੌਰੀ ਬਾਰਡਰ ਤੇ ਸਿਰ ਤੇ ਗੋਲੀ ਲੱਗਣ ਦੇ ਕਾਰਨ, ਸਿਰ ਤੇ ਸੱਟ ਵੱਜਣ ਦੇ ਕਾਰਨ ਜਿਸ ਦੀ ਮੌਤ ਹੋ ਗਈ ਸੀ, ਉਸ ਦੇ ਪਰਿਵਾਰ ਨੂੰ ਇੱਕ ਕਰੋੜ ਦਾ ਚੈੱਕ ਦਿੱਤਾ ਹੈ ਅਤੇ ਨਾਲ ਦੇ ਨਾਲ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਵੀ ਦਿੱਤੀ ਹੈ।